ਹਲਕਾ ਉੱਤਰੀ ਅਧੀਨ ਪੈਂਦੀ ਗ੍ਰਾਮ ਪੰਚਾਇਤ ਨੌਸ਼ਹਿਰਾ ਕਲਾਂ ਦੇ ਵਿੱਚ ਇਸ ਵਕਤ ਮੌਜੂਦ ਹਾਂ। ਤਾਂ ਇੱਥੇ ਇਹ ਵੀ ਦੇਖਿਆ ਜਾ ਰਿਹਾ ਕਿ ਪਿੰਡ ਦੇ ਵਿੱਚ ਜਿਹੜੀ ਆ ਧੜੇਬਾਜ਼ੀ ਚੱਲ ਰਹੀ ਹੈ, ਤਾਂ ਵਿਕਾਸ ਕਾਰਜ ਉਹਨਾਂ ਦੇ ਕਾਰਨ ਹੀ ਜਿਹੜੇ ਰੁਕੇ ਹੋਏ ਨੇ, ਲੋਕ ਪਰੇਸ਼ਾਨ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਆਮ ਪਾਰਟੀ ਦੇ ਜਿਹੜੇ ਪੰਚਾਇਤ ਦੇ ਇੰਚਾਰਜ ਨੇ ਬੱਲੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਨਹੀਂ ਜਿਹੜਾ ਇਹ ਪਿੰਡ ਦੇ ਵਿੱਚ ਜਿਹੜੇ ਵਿਕਾਸ ਹੋ ਰਹੇ, ਸਰਕਾਰ ਇਹਨਾਂ ਦੀ ਹੈ ਇਸ ਟਾਈਮ। ਹਾਂਜੀ ਬੱਲੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਮੇਰੇ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਜੀ।
ਬੱਲੀ ਜੀ, ਵੇਖਿਆ ਜਾ ਰਿਹਾ ਹੈ ਕਿ ਲੋਕ ਬਹੁਤ ਪਰੇਸ਼ਾਨ ਨੇ, ਪਿੰਡ ਦੇ ਵਿੱਚ ਜਿਹੜੇ ਕਾਫੀ ਵਿਕਾਸ ਜਿਹੜੇ ਕਾਰਜ ਹੋਣ ਵਾਲੇ ਨੇ, ਇੱਥੋਂ ਦੇ ਜਿਹੜੇ ਸਰਪੰਚ ਵੀ ਨਹੀਂ ਜਿਹੜੇ ਅਕਾਲੀ ਦਲ ਦੇ ਦੱਸੇ ਜਾ ਰਹੇ ਕਿ ਸਰਪੰਚ ਅਕਾਲੀ ਦਲ ਦੇ ਨੇ ਤੇ ਮੈਂਬਰ ਜਿਹੜੇ ਨੇ ਤੁਹਾਡੇ ਨੇ, ਕੋਰਮ ਵੀ ਪੂਰਾ ਨਹੀਂ ਆਇਆ, ਤੇ ਕਿਸ ਤਰ੍ਹਾਂ ਜਿਹੜੇ ਵਿਕਾਸ ਕਾਰਜ ਹੋਣਗੇ ਜੀ?
ਵੇਖੋ ਜੀ, ਇਲੈਕਸ਼ਨ ਹੋਈ ਸਰਪੰਚੀ ਦੀ 2-4 ਮਹੀਨੇ ਪਹਿਲਾਂ, ਉਹਦੇ ਵਿੱਚ ਚਾਰ ਤੋਂ ਪੰਜ ਮੈਂਬਰ ਮੇਰੇ ਜਿੱਤੇ ਸੀ। ਚਲੋ ਮੇਰੀ ਵੀ ਵਾਈਫ ਮਤਲਬ ਵੀ ਸਰਪੰਚ ਖਲੋਤੇ ਸੀ ਅਕਾਲੀ ਦਲ ਵੱਲੋਂ, ਦੂਜੇ ਸਰਪੰਚ ਨੇ, ਚਲੋ ਉਹ ਸਰਪੰਚੀ ਮਤਲਬ ਵੀ ਉਹ ਜਿੱਤੇ ਨੇ। ਬਾਕੀ ਰਹਿ ਗਈ ਗੱਲ ਕੰਮਾਂ ਦੀ, ਸਾਡੀ ਜਿਹੜੀ ਹੁਣ ਮੌਜੂਦਾ ਆਪ ਸਰਕਾਰ ਆ ਜੀ, ਇਹਨਾਂ ਨਾਲ, ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਜਾਂ ਜਿਨ੍ਹਾਂ ਕੋਲ ਵੀ ਸਾਡੇ ਹਲਕੇ ਨਾਰਥ ਦੀ ਮਤਲਬ ਜ਼ਿੰਮੇਵਾਰੀ ਆ, ਉਹਨਾਂ ਨਾਲ ਵੀ ਮੇਰੀ ਦੂਜੇ ਤੀਜੇ ਦਿਨ ਮੈਂ ਮੀਟਿੰਗ ਕਰਦਾ ਰਹਿੰਦਾ ਜੀ ਵੀ ਮੇਰੇ ਆਹ ਪਿੰਡ ਦੇ ਕੰਮ ਆ ਜੀ, ਇਹ ਪਹਿਲੇ ਆਧਾਰ 'ਤੇ ਕਰਾਏ ਜਾਣ। ਇਹਦੇ ਵਿੱਚ ਕੋਈ ਇਹ ਨਹੀਂ ਗੱਲ ਵੀ ਇਹ ਜਿਹੜੇ ਪਿੰਡ ਦੇ ਕੰਮ ਕੋਈ ਸਰਪੰਚ ਹੀ ਕਰਾਏਗਾ ਤੇ ਫੇਰ ਹੀ ਹੋਣੇ ਆ, ਕਿਉਂਕਿ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਡਿਪੈਂਡ ਕਰਦੀ ਆ ਸਰਕਾਰ। ਹੁਣ ਜਿਹੜੀ ਮੌਜੂਦਾ ਸਰਕਾਰ ਆ, ਉਹਨਾਂ ਦੇ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਮੇਰੀ ਗੱਲਬਾਤ ਦੋ ਚਾਰ ਵਾਰੀ ਹੋ ਚੁੱਕੀ ਆ ਜੀ। ਮੈਂ ਕੱਲ੍ਹ ਤੁਹਾਡੀ ਖਬਰ ਵੇਖ ਰਿਹਾ ਹਾਂ ਜੀ, ਤੁਸੀਂ ਸਾਡੇ ਨੌਸ਼ਹਿਰਾ ਕਲੋਨੀਆਂ ਵਿੱਚ ਗਏ ਜੀ, ਜਿੱਥੇ ਸੀਵਰ ਦੀ ਕਾਫੀ ਸਮੱਸਿਆ ਵਾ ਜੀ। ਪਹਿਲੀ ਗੱਲ ਤੇ ਇਹ ਜੀ, ਜਿਹੜੀ ਕਲੋਨੀਆਂ ਦੀ ਸੀਵਰ ਦੀ ਸਮੱਸਿਆ, ਉਹਨੂੰ ਮੈਂ ਪਹਿਲ ਦੇ ਆਧਾਰ ਤੇ ਲੈ ਕੇ ਜੀ, ਸਭ ਤੋਂ ਪਹਿਲ ਦੇ ਆਧਾਰ ਤੇ ਲੈ ਕੇ ਚੱਲ ਰਿਹਾ ਜੀ। ਉਹ ਸੀਵਰਾਂ ਦੀ ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਸਫਾਈ ਕਰਾ ਚੁੱਕਿਆ ਵਾਂ। ਮੇਰੇ ਚਾਰੇ ਮੈਂਬਰ ਸਾਹਿਬਾਨ ਸਾਰੇ ਲਾਗੇ ਖਲੋ ਕੇ ਉਹਨਾਂ ਨੇ ਸਫਾਈ ਕਰਵਾਈ ਜੀ। ਵੇਖੋ ਜੀ, ਜਿਹੜੀ ਕੋਈ ਸੀਵਰ ਸਾਫ਼ ਕਰਨ ਵਾਲੀ ਮਸ਼ੀਨ ਹੁੰਦੀ ਆ, ਸਾਡਾ ਪਿੰਡ ਆ ਜਿਹੜਾ ਜੀ, ਉਹ ਮਤਲਬ ਰੈੱਡ ਲਾਈਨ 'ਚ ਆ ਜੀ। ਫਿਰ ਵੀ ਅਸੀਂ ਸ਼ਹਿਰੋਂ ਮਸ਼ੀਨ ਮੰਗਾ ਕੇ ਸੀਵਰਾਂ ਦੀ ਸਫਾਈ ਕਰਾਈ ਆ। ਉੱਥੇ ਪ੍ਰੋਬਲਮ ਕੀ ਆ ਜੀ, ਸੀਵਰਾਂ ਦਾ ਜਿਹੜੀ ਸਫਾਈ ਹੋਣ ਨਾਲ ਨਹੀਂ ਜੀ, ਸੀਵਰ ਕਾਫੀ ਮਤਲਬ ਛੋਟੀ ਮਾਤਰਾ 'ਚ ਪਾਏ ਗਏ ਆ, ਜਿਹੜੇ ਕਿ ਕੋਈ 8 ਕੁ ਇੰਚੀ ਦੇ ਸੀਵਰ ਨੇ ਉਹ, ਜਿਹਦੇ ਵਿੱਚ ਤੁਹਾਨੂੰ ਪਤਾ ਕਿ ਪਿੰਡਾਂ ਦੇ ਲੋਕਾਂ ਨੇ ਚਲੋ ਕੋਈ ਲਿਫਾਫਾ ਵੀ ਸੀਵਰ 'ਚ ਆਉਣਾ ਵਾ, ਕੋਈ ਗੋਹਾ ਆ ਗਿਆ, ਕੁਛ ਆ ਗਿਆ, ਉਹਦੇ ਕਰਕੇ ਉਹ ਸੀਵਰ ਬਲੋਕ ਰਹਿੰਦੇ, ਉਹਦੇ ਕਰਕੇ ਉਹ ਸਮੱਸਿਆ ਚੱਲ ਰਹੀ ਆ। ਪਰ ਮੈਂ ਇਹਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲ ਰਿਹਾ ਜੀ, ਇਹ ਛੇਤੀ ਤੋਂ ਛੇਤੀ ਅਸੀਂ ਸੀਵਰਾਂ ਦੀ ਸਮੱਸਿਆ ਨੂੰ ਹੱਲ ਕਰਾਂਗੇ ਜੀ।
ਕਿਸ ਤਰ੍ਹਾਂ ਦੇਖਦੇ ਜੀ, ਅਕਾਲੀ ਦਲ ਦੀ ਸਰਪੰਚ ਆ, ਉਹਨਾਂ ਵੱਲੋਂ ਦੋਸ਼ ਵੀ ਲਾਏ ਗਏ ਕਿ ਆ ਜਿਹੜੇ ਇੱਥੋਂ ਦੇ ਬੱਲੀ ਆ, ਉਹਨਾਂ ਦੇ ਜਿਹੜੇ ਮੈਂਬਰ ਜਿੱਤੇ ਆ, ਸਾਨੂੰ ਕੋਰਮ ਨਹੀਂ ਪੂਰਾ ਕਰਨ ਦੇ ਰਹੇ। ਅਸੀਂ ਉਹਨਾਂ ਨਾਲ ਗੱਲਬਾਤ ਵੀ, ਸੰਪਰਕ ਵੀ ਕਰਦੇ ਆ, ਪਰ ਉਹਨਾਂ ਦਾ ਵੱਲੋਂ ਜਿਹੜਾ ਕੋਈ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ ਜਾ ਰਿਹਾ ਸਹੀ ਤਰੀਕੇ ਨਾਲ, ਜਿਸ ਨਾਲ ਜਿਹੜੇ ਵਿਕਾਸ ਕਾਰਜ ਰੁਕੇ ਨੇ।
ਵੇਖੋ ਜੀ, ਕੋਰਮ ਪੂਰਾ ਹੋਣ ਨਾਲ ਕੀ ਗੱਲ ਇਹ ਪਿੰਡ ਦੇ ਕੰਮ ਕਰ ਲੈਣਗੇ ਜੀ? ਅਕਾਲੀ ਦਲ ਦੇ ਉਹ ਸਰਪੰਚ ਆ ਜੀ। ਕੀ ਗੱਲ ਅਕਾਲੀ ਦਲ ਦੀ ਜਿਹੜੀ ਮਤਲਬ ਹੁਣ ਤੇ ਮੌਜੂਦਾ ਕੋਈ ਉਹ ਅਕਾਲੀ ਦਲ ਦੀ ਸਰਕਾਰ ਨਹੀਂ ਆ ਜੀ, ਸਾਬਕਾ ਸਰਕਾਰ ਆ ਜੀ। ਕੀ ਗੱਲ ਜੇ ਕੋਰਮ ਪੂਰਾ ਹੋਣ ਨਾਲ ਉਹ ਅਕਾਲੀ ਦਲ ਕੋਲ ਪੈਸੇ ਲਿਆ ਲਿਆ ਕੇ ਤੇ ਪਿੰਡ ਵਿੱਚ ਲਾ ਲੈਣਗੇ ਜੀ? ਤੁਸੀਂ ਆਪ ਦੱਸ ਦਿਓ ਜੀ। ਕੋਰਮ ਪੂਰਾ ਹੋਣ ਨਾਲ ਨਹੀਂ ਕੋਈ ਗੱਲ ਹੈਗੀ ਜੀ। ਭਲਾ ਕੀ ਇਹ ਜਿਹੜੀ ਸਰਕਾਰ, ਜਿਹੜੀ ਹੁਣ ਆਪ ਦੀ ਸਰਕਾਰ ਚੱਲ ਰਹੀ ਆ, ਉਹਨਾਂ ਦੇ ਉੱਚ ਅਧਿਕਾਰੀਆਂ ਨਾਲ ਮੇਰੀ ਗੱਲ ਹੋਈ ਜੀ। ਅਸੀਂ ਉਹਨਾਂ ਨਾਲ ਗੱਲ ਕਰਕੇ ਅਸੀਂ ਇੱਥੇ ਇੱਕ ਪ੍ਰਬੰਧਕ ਦੀ ਮੰਗ ਕੀਤੀ ਸੀ, ਜੋ ਸਰਕਾਰੀ, ਜਿਹਨੂੰ ਸਰਕਾਰੀ ਕਰਮਚਾਰੀ ਕਹਿ ਸਕਦੇ ਹਾਂ, ਮਤਲਬ ਵੀ ਉਹ ਆਣ ਕੇ ਪਿੰਡ ਦੇ ਕੰਮ ਕਰੂਗਾ। ਫਿਰ ਉਹਦੇ ਵਿੱਚ ਸਾਡੀਆਂ ਦੋ ਚਾਰ ਪੰਜ ਮੀਟਿੰਗਾਂ ਜਿੰਨੀਆਂ ਸਾਨੂੰ ਮਤਲਬ ਡਿਪਾਰਟਮੈਂਟ ਨੇ ਜਾਂ BDO ਸਾਹਿਬ ਨੇ ਜਾਂ DDPO ਸਾਹਿਬ ਨੇ ਕਹੀਆਂ, ਅਸੀਂ ਉਹ ਸਾਰੀਆਂ ਕੀਤੀਆਂ ਕਰਕੇ ਅਤੇ ਸਾਡੇ ਜਿਹੜੇ ਨਰੇਗਾ ਦਾ ਪ੍ਰਬੰਧਕ ਸੀ ਉਹਦੇ ਆਰਡਰ ਹੋ ਚੁੱਕੇ ਆ, ਜਿਹੜਾ ਉੱਪਰਲਾ ਪ੍ਰਬੰਧਕ ਸੀ ਉਹਦੇ ਆਰਡਰ ਹੋਣ ਜਾ ਰਹੇ ਸੀ। ਫਿਰ ਇਹਨਾਂ ਨੇ ਕੀ ਕੀਤਾ ਜੀ, ਵੇਖੋ ਜੀ ਵੀ ਜਿਹੜੇ ਸਾਡੇ ਮੈਂਬਰ ਆ ਜਾਂ ਮੌਜੂਦਾ ਸਰਕਾਰ ਦੇ ਮੈਂਬਰ ਆ, ਉਹ ਪਿੰਡ ਦਾ ਕੰਮ ਕਰਨ ਲੱਗੇ। ਇਹਨਾਂ ਨੇ ਕੀ ਕੀਤਾ, ਇਹਨਾਂ ਹਾਈ ਕੋਰਟ ਜੀ ਸਾਡੇ ਮੈਂਬਰਾਂ ਦੇ ਉਲਟ ਜੀ ਅਤੇ ਬਲਾਕ ਦੇ ਉਲਟ ਹਾਈ ਕੋਰਟ ਜੀ ਕੇਸ ਅਪਲਾਈ ਕਰਤਾ, ਜਿਹਦੇ ਮੈਂ ਕੁਛ ਆਹ ਡਾਕੂਮੈਂਟ ਵੀ ਕਢਾਏ ਆ, ਤੁਹਾਨੂੰ ਸਾਹਮਣੇ ਕਰਾਂਗੇ ਤੁਹਾਡੇ। ਆਹ ਵੇਖੋ ਜੀ, ਆਹ ਜੀ ਇਹਨਾਂ ਨੇ ਹਾਈ ਕੋਰਟ ਕੇਸ ਮਤਲਬ ਵੀ ਆਹ ਕੀਤਾ ਵਾ। ਆਹ ਵੇਖੋ ਜੀ, ਜਿਹਦੇ ਵਿੱਚ ਸਾਡੇ ਮੈਂਬਰਾਂ ਦੇ ਚੌਂ ਦੇ ਨਾਮ ਆ। ਆਹ ਵੇਖੋ ਜੀ, ਦਲਜੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਸੋਫੀਆ ਜੀ, ਕੁਲਦੀਪ ਕੌਰ, ਇਹ ਚਾਰੇ ਮੈਂਬਰ ਇਹਨਾਂ ਦੇ ਖਿਲਾਫ ਜੀ, ਇਹਨਾਂ ਨੇ ਇਹਨਾਂ ਦੇ ਖਿਲਾਫ ਅਤੇ ਆਪਣਾ ਬਲਾਕ ਵੇਰਕਾ ਬਲਾਕ ਦੇ ਖਿਲਾਫ ਹਾਈ ਕੋਰਟ ਮਤਲਬ ਕੰਪਲੇਂਟ ਕੀਤੀ ਆ ਜੀ। ਇਹ ਮਤਲਬ ਵੀ ਇਹ ਪ੍ਰਬੰਧਕ ਸਾਡੇ ਪਿੰਡ ਵਿੱਚ ਕੋਈ ਕੰਮ ਨਹੀਂ ਮਤਲਬ ਵੀ ਨਾ ਕਰ ਸਕੇ। ਹੁਣ ਇਹਦਾ ਜਵਾਬ ਮੈਂ ਵੀ ਜੀ ਅਪਲਾਈ ਕੀਤਾ ਵਾ ਅਤੇ ਛੇਤੀ ਤੋਂ ਛੇਤੀ ਸ਼ਾਇਦ ਜੀ ਥੋੜ੍ਹੇ ਕੁ ਦਿਨਾਂ ਦੇ ਵਿੱਚ ਹਾਈ ਕੋਰਟ ਵੱਲੋਂ ਜੋ ਵੀ ਇਹਦਾ ਜਵਾਬ ਆਊਗਾ ਅਤੇ ਮੈਂ ਆਪ ਸਰਕਾਰ ਦੇ ਅਫਸਰਾਂ ਨਾਲ ਗੱਲ ਕਰਕੇ ਅਤੇ ਆਪਾਂ ਇੱਥੇ ਪ੍ਰਬੰਧਕ ਲਗਾ ਕੇ ਅਤੇ ਇਸ ਪਿੰਡ ਦੇ ਸਾਰੇ ਲੋਕਾਂ ਦੇ ਕੰਮ ਕਰਾਵਾਂਗੇ ਜੀ। ਕੋਈ ਕੰਮ ਇਹ ਨਹੀਂ ਆ ਵੀ ਕੰਮ ਨਹੀਂ ਹੋਣੇ ਜੀ, ਹਾਂ ਥੋੜ੍ਹਾ ਟਾਈਮ ਲੱਗੂਗਾ ਪਰ ਕੰਮ ਸਾਰੇ ਹੋਣਗੇ ਜੀ। ਬਾਕੀ ਇਹਨਾਂ ਦੀ ਮਰਜ਼ੀ ਆ, ਕੋਈ ਗੱਲ ਨਹੀਂ ਆ, ਸਾਡੇ ਨਾਲ ਆਉਣ ਜੀ, ਸਾਡੇ ਨਾਲ ਆ ਕੇ ਕੰਮ ਕਰਨ। ਅਸੀਂ ਤਾਂ ਕਦੇ ਰੋਕਿਆ ਨਹੀਂ ਜੀ। ਅਸੀਂ ਤਾਂ ਤੁਹਾਡੇ ਕੋਲੋਂ ਵੀ ਕਾਲ ਕਰਾਵਾਂਗੇ, ਹੁਣੇ ਕਰਾਵਾਂਗੇ ਜੀ, ਮਤਲਬ ਲਾਈਵ ਕਾਲ ਕਰਾਵਾਂਗੇ ਜੀ ਵੀ ਆਓ ਸਾਡੇ ਕੋਲ ਇੱਥੇ ਆਣ ਕੇ ਸਾਡੇ ਨਾਲ ਗੱਲ ਕਰ ਲੈਣ ਜੋ ਵੀ ਕਰਨੀ ਆ। ਵੇਖੋ ਜੀ, ਜਿਹੜੇ ਕੋਈ ਪਿੰਡ ਵਾਸਤੇ ਪੈਸੇ ਜਾਂ ਗ੍ਰਾਂਟ ਹੈ ਉਹ ਤਾਂ ਸਰਕਾਰ ਕੋਲੋਂ ਹੀ ਆਉਣੀ ਆ ਜੀ, ਕੋਈ ਸਾਬਕਾ ਸਰਕਾਰ ਕੋਲੋਂ ਤਾਂ ਪੈਸੇ ਪਿੰਡ 'ਤੇ ਲਾਉਣ ਲਈ ਆਉਣੇ ਨਹੀਂ ਆ ਜੀ। ਬਾਕੀ ਇਹ ਕਹਿੰਦੇ ਆ ਜੀ ਸਾਡੇ ਨਾਲ ਨਹੀਂ ਚੱਲਦੇ, ਅਸੀਂ ਕਹਿੰਦੇ ਇਹ ਨਹੀਂ ਸਾਡੇ ਨਾਲ ਚੱਲਦੇ, ਇਹ ਸਾਡੇ ਕੋਲ ਆਉਣ ਜੀ, ਅਸੀਂ ਥੋੜ੍ਹੀ ਇਹਨਾਂ ਕੋਲ ਜਾਵਾਂਗੇ ਜੀ, ਇਹ ਸਾਡੇ ਕੋਲ ਆਉਣ। ਤੁਸੀਂ ਕੈਮਰੇ ਦੇ ਮਾਧਿਅਮ ਰਾਹੀਂ ਅਸੀਂ ਹੁਣੇ ਤੁਹਾਡੇ ਕੋਲੋਂ ਕਾਲ ਕਰਾ ਦਿੰਦੇ ਹਾਂ ਜੀ, ਐਡੀ ਕੋਈ ਗੱਲ ਹੀ ਨਹੀਂ ਹੈ ਜੀ।
ਬੱਲੀ ਜੀ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਜੇ ਪਿੰਡ ਦੇ ਵਿੱਚ ਇਸ ਤਰ੍ਹਾਂ ਹੀ ਧੜੇਬਾਜ਼ੀ ਚੱਲਦੀ ਰਹੀ ਤਾਂ ਕੰਮ ਕਿਸ ਤਰ੍ਹਾਂ ਹੋਣਗੇ? ਤੁਸੀਂ ਵੀ ਰਿਟਾਂ ਵੀ ਪਾ ਰਹੇ ਹੋ, ਕੋਈ ਹਾਈ ਕੋਰਟ ਦੇ ਵਿੱਚ ਵੀ ਜਾ ਰਹੇ ਆ, ਤਾਂ ਇਸੇ ਤਰ੍ਹਾਂ ਜੇ ਚੱਲਦਾ ਰਿਹਾ ਤਾਂ ਲੋਕ ਜਿਹੜੇ ਨੇ, ਲੋਕਾਂ ਨੇ ਵੋਟਾਂ ਪਾਈਆਂ, ਨੁਮਾਇੰਦੇ ਚੁਣੇ ਆ, ਲੋਕਾਂ ਨੇ ਇਹੋ ਆਸਾਂ ਲਾਈਆਂ ਕਿ ਸਾਡੇ ਕੰਮ ਹੋਣਗੇ ਪਿੰਡ ਦੇ।
ਵੇਖੋ ਜੀ, ਮੈਂ ਤੁਹਾਨੂੰ ਦੱਸਾਂ ਜੀ, ਪਿੰਡ ਵਿੱਚ ਧੜੇਬਾਜ਼ੀ ਚਾਹੇ ਰਵੇ ਚਾਹੇ ਖਤਮ ਹੋ ਜੇ, ਜੇ ਰਹੂਗੀ ਵੀ ਤਾਂ ਵੀ ਲੋਕਾਂ ਦੇ ਕੰਮ ਅਸੀਂ ਕਰਾਵਾਂਗੇ ਜੀ। ਇਹ ਮੈਂ ਤੁਹਾਨੂੰ ਕੈਮਰੇ ਦੇ ਮਾਧਿਅਮ ਰਾਹੀਂ ਕਹਿ ਰਿਹਾ ਵੀ ਕੰਮ ਨਹੀਂ ਜੀ ਰੁਕਣਗੇ, ਕੰਮ ਜ਼ਰੂਰ ਹੋਣਗੇ।
ਅੱਵਲ ਤੇ ਪਹਿਲ ਦੇ ਆਧਾਰ ਤੇ ਚਲੋ ਜੋ ਸਾਡੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹ ਸਾਡੀ ਬਹੁਤ ਹੈਲਪ ਕਰ ਰਹੀ ਹੈ ਜੀ ਸਾਨੂੰ। ਅਸੀਂ ਉਹਨਾਂ ਨਾਲ ਮੀਟਿੰਗਾਂ ਵੀ ਕਰ ਰਹੇ ਹਾਂ। ਉਹ ਸਾਨੂੰ ਥੋੜ੍ਹੇ ਦਿਨ ਹੋਏ ਜੀ, ਮੈਂ ਫੇਰ ਆਪਣੇ ਸਾਰੇ ਕੰਮ, ਦੋ ਚਾਰ ਕੰਮ ਨੋਟ ਕਰਾ ਕੇ ਆਇਆ ਜੀ, ਸੀਵਰ ਦੇ ਜੀ, ਛੱਪੜ ਦੇ ਜੀ, ਜੋ ਵੀ ਪਹਿਲ ਦੇ ਆਧਾਰ ਤੇ। ਕੁਛ ਪੈਸੇ ਸਾਨੂੰ ਕੋਲੋਂ ਵੀ ਲਾਉਣੇ ਪੈਣਗੇ, ਅਸੀਂ ਕੋਈ ਗੱਲ ਨਹੀਂ ਜੀ, ਅਸੀਂ ਕੋਈ ਮਤਲਬ ਕੋਲੋਂ ਲਾਵਾਂਗੇ। ਅਸੀਂ ਕੋਈ ਕਾਪੀ ਤੇ ਨਹੀਂ ਲਿਖ ਰਹੇ। ਅਸੀਂ ਜਿਹੜੇ ਲੋਕਾਂ ਦੇ ਪੈਸੇ ਲਾ ਰਹੇ ਹਾਂ, ਅਸੀਂ ਨਹੀਂ ਜੀ ਕਿਸੇ ਕਾਪੀ ਤੇ ਲਿਖ ਰਹੇ। ਇਹ ਸ਼ਾਇਦ ਕਾਪੀ ਤੇ ਲਿਖ ਦਿੰਦੇ ਆ, ਪਰ ਅਸੀਂ ਨਹੀਂ ਕਿਸੇ ਕਾਪੀ ਤੇ ਲਿਖ ਰਹੇ ਜੀ, ਕਿਉਂਕਿ ਅਸੀਂ ਉਹ ਪੈਸਿਆਂ ਦੀ ਨਾ ਤੇ ਕਿਸੇ ਕੋਈ ਠੱਗੀ ਰਾਹੀਂ ਜਾਂ ਕਿਸੇ ਹੋਰ ਦੁਰਵਰਤੋਂ ਰਾਹੀਂ ਅਸੀਂ ਉਹ ਪੈਸੇ ਆਪਣੀ ਬੁੱਚ ਵਾਪਸ ਨਹੀਂ ਪਾਉਣੇ ਜੀ, ਜਿਹੜੇ ਅਸੀਂ ਲੋਕਾਂ ਦੇ ਲਾਤੇ ਲਾਤੇ ਜੀ।
ਤੇ ਜਿਹੜੀ ਕੋਈ ਗ੍ਰਾਂਟ ਵਗੈਰਾ ਵੀ ਇਸ਼ੂ ਕੋਈ ਹੋਈ ਆ ਪਿੰਡ ਦੇ ਲਈ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗ੍ਰਾਂਟ ਇਸ਼ੂ ਹੋਈ ਆ, ਪਰ ਬੱਲੀ ਵੱਲੋਂ ਜਿਹੜਾ ਇੱਥੇ ਕੋਈ ਕੰਪਲੇਂਟ ਵਗੈਰਾ ਕੀਤੀ ਗਈ ਹੈ।
ਕੋਈ ਕੰਪਲੇਂਟ ਨਹੀਂ ਕੀਤੀ ਜੀ ਗ੍ਰਾਂਟ ਵੱਲੋਂ ਜੀ। ਦੱਸਣ ਜੀ, ਜੋ ਵੀ ਲਿਖਤੀ ਆ ਉਹ ਵਿਖਾ ਦੇਣ ਮੈਨੂੰ ਵੀ ਮੈਂ ਕੀ ਕੰਪਲੇਂਟ ਕੀਤੀ ਆ ਜੀ ਗ੍ਰਾਂਟ ਦੀ। ਗ੍ਰਾਂਟ ਦੀ ਕਿਹੜੀ ਕੰਪਲੇਂਟ ਹੁੰਦੀ ਆ ਜੀ, ਮੈਨੂੰ ਇਹ ਗੱਲ ਦੱਸੋ ਜੀ।
ਕਿ ਇਹ ਮੇਰੇ ਰਾਹੀਂ ਵਰਤੀ ਜਾਵੇ ਜਾਂ ਉਹ ਆਪਣਾ ਵਰਤਣ, ਇਸ ਤਰ੍ਹਾਂ ਦੀ
ਜਿਹੜੀ ਸਰਕਾਰ ਵੱਲੋਂ ਗ੍ਰਾਂਟ ਨਹੀਂ ਜੀ, ਮੇਰੇ ਰਾਹੀਂ ਕਿਉਂ ਵਰਤੀ ਜਾਵੇ ਜੀ? ਕੋਈ ਗੱਲ ਨਹੀਂ, ਇਹ ਤਾਂ ਸਰਕਾਰ ਤੇ ਡਿਪੈਂਡ ਆ ਜੀ। ਸਰਕਾਰ ਨੇ ਗ੍ਰਾਂਟ ਦਿੱਤੀ ਹੈ, ਸਰਕਾਰ ਰਾਹੀਂ ਵਰਤੀ ਜਾਣੀ ਆ ਜੀ। ਉਹ ਚਾਹੇ ਆਪਣਾ ਪ੍ਰਬੰਧਕ ਲਾ ਕੇ ਲੋਕਾਂ ਤੇ ਪੈਸੇ ਨੂੰ ਖਰਚ ਕਰਨ ਜਾਂ ਇਹ ਸਰਪੰਚਣੀ ਰਾਹੀਂ ਖਰਚ ਕਰ ਦੇਣ ਜਾਂ ਮੇਰੇ ਰਾਹੀਂ ਖਰਚ ਕਰ ਦੇਣ ਜੀ, ਇਹ ਤਾਂ ਸਰਕਾਰ ਦੀ ਮਰਜ਼ੀ ਆ ਜੀ। ਮੇਰੇ 'ਚ ਤੇ ਮੇਰੀ ਤੇ ਇਹ 'ਚ ਕੋਈ ਮਰਜ਼ੀ ਨਹੀਂ ਚੱਲਣੀ ਜੀ।
ਕੋਈ ਬੈਂਕ 'ਚ ਵੀ ਕੋਈ ਫਾਈਲ ਰਿਟ ਕੀਤੀ ਕਿ ਇਹ ਜਿਹੜੀ ਗ੍ਰਾਂਟ ਹੈ ਬੈਂਕ ਦੇ ਵਿੱਚ ਹੀ ਜਮ੍ਹਾਂ ਰਵੇ, ਇਹਦੀ ਕੋਈ ਦੁਰਵਰਤੋਂ ਨਾ ਕੀਤੀ ਜਾਵੇ, ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ, ਉਹ ਤੇ ਭਲਾ ਕੀ ਜੀ, ਵੇਖੋ ਜੀ, ਜਿਹੜੇ ਇਹ ਹੁਣ ਸਰਪੰਚ ਨੇ ਜਿਹੜੇ ਇਹ ਤੇ ਹੁਣ ਚਲੋ ਇਲੈਕਸ਼ਨ ਲੰਘੀ ਨੂੰ 2, 4, 5 ਮਹੀਨੇ ਹੋਏ ਜੀ, ਇਹ ਹੁਣ ਬਣੇ ਆ ਜੀ। ਜਿਨ੍ਹਾਂ ਨੇ 15 ਸਾਲ ਪਹਿਲੋਂ ਸਰਪੰਚੀ ਕੀਤੀ ਆ ਜੀ, ਅਸੀਂ ਤੇ ਉਹਨਾਂ ਕੋਲ ਮਤਲਬ ਵੀ ਹਿਸਾਬ ਮੰਗਿਆ ਵੀ ਤੁਸੀਂ ਕਿੰਨੇ ਪੈਸੇ ਆਏ, ਕਿੰਨੇ ਤੁਸੀਂ ਖਰਚ ਕੀਤੇ, ਸਾਡਾ ਮਤਲਬ ਵੀ ਬੈਲੈਂਸ ਕਿੰਨਾ ਪਿਆ ਵਾ ਬੈਂਕ 'ਚ। ਉਹ ਸਾਡਾ ਜੀ ਹੱਕ ਬਣਦਾ ਕਾਨੂੰਨੀ, ਮੇਰਾ ਨਹੀਂ ਜੀ, ਆਮ ਇੱਕ ਪਿੰਡ ਦੇ ਲੋਕ ਦਾ ਵੀ ਹੱਕ ਬਣਦਾ, ਉਹ ਵੀ ਇਹ ਚੀਜ਼ ਦਾ ਮਤਲਬ ਵੀ ਹਿਸਾਬ ਕਿਤਾਬ ਲੈ ਸਕਦਾ ਵਾ ਵੀ ਜੀ ਸਾਡੀ ਪੰਚਾਇਤ ਕੋਲ ਪੈਸੇ ਕਿੰਨੇ ਆ ਜੀ। ਇਹ 'ਚ ਕੋਈ ਧੜੇਬਾਜ਼ੀ ਵਾਲਾ ਤਾਂ ਇਸ਼ੂ ਹੈਗਾ ਹੀ ਨਹੀਂ ਆ ਜੀ ਕਿ ਇਹਨਾਂ ਨੇ ਕਿਉਂ ਹਿਸਾਬ ਕਿਉਂ ਮੰਗ ਰਹੇ ਆ, ਕਿਉਂ ਨਹੀਂ ਮੰਗ ਰਹੇ ਜੀ। ਇਹ ਤਾਂ ਤੁਸੀਂ ਵੀ, ਤੁਹਾਨੂੰ ਵੀ ਪਤਾ ਵਾ, ਤੁਸੀਂ ਵੀ ਸਿਆਣੇ ਜੇ, ਪ੍ਰੈਸ ਰਿਪੋਰਟਰ ਜੇ, ਸਾਰਾ ਕੁਝ ਤੁਹਾਨੂੰ ਪਤਾ। ਇਹ ਤਾਂ ਇੱਕ ਆਮ ਨਾਗਰਿਕ ਵੀ ਇਹ ਚੀਜ਼ ਦਾ ਹਿਸਾਬ ਕਿਤਾਬ ਮੰਗ ਸਕਦਾ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਕਦੇ ਤੁਸੀਂ ਰਾਬਤਾ ਨਹੀਂ ਕੀਤਾ ਉਹਦੇ ਨਾਲ, ਕਦੀ ਬੈਠੇ ਨਹੀਂ ਕਿ ਅਸੀਂ ਜਿਹੜਾ ਰਲ ਮਿਲ ਕੇ ਜਿਹੜਾ ਪਿੰਡ ਦੇ ਵਿਕਾਸ ਕਰਾਈਏ?
ਵੇਖੋ ਜੀ, ਪਹਿਲੋਂ ਸਾਡੇ ਇੱਥੇ ਨਵਦੀਪ ਸਿੰਘ ਜੀ ਰਹੇ ਆ, ਚਲੋ ਵਧੀਆ ਇਨਸਾਨ ਨੇ, 15 ਸਾਲ ਸਰਪੰਚੀ ਉਹਨਾਂ ਨੇ ਕੀਤੀ ਆ। 15 ਸਾਲ ਸਰਪੰਚੀ ਕਰਨ ਤੋਂ ਬਾਅਦ ਹੁਣ ਚਲੋ ਐਰਕੀ ਏਸੀ ਸੀਟ ਸੀ, ਮਤਲਬ ਲੇਡੀ ਸੀਟ ਸੀ, ਚਲੋ ਇਹ ਬਣੇ ਆ। ਅਸੀਂ ਤਾਂ ਇਹਨਾਂ ਨੂੰ ਇਹੋ ਹੀ ਇੱਕ ਦੋ ਵਾਰੀ ਕਿਹਾ ਵਾ ਵੀ ਤੁਸੀਂ ਵੇਖੋ ਜੀ, ਤੁਸੀਂ ਮੌਜੂਦਾ ਸਰਪੰਚ ਜੇ, ਤੁਸੀਂ ਆਪਣੀ ਸਮਝ ਵਰਤਣੀ ਆ ਵੀ ਮੈਂ ਅਗਾੜੀ ਕਿੱਦਾਂ ਚੱਲਣਾ ਵਾ। ਜਿਹੜੇ ਕੋਈ ਪਹਿਲਾਂ ਰਹਿ ਚੁੱਕੇ ਆ, ਉਹਨਾਂ ਦੇ ਦਿਮਾਗ ਜਾਂ ਉਹਨਾਂ ਦੇ ਮਾਸਟਰ ਮਾਈਂਡ ਨਾਲ ਪਿੰਡ ਦੇ ਕੰਮ ਨਾ ਕਰਾਓ, ਤੁਸੀਂ ਆਪਣੇ ਦਿਮਾਗ ਨਾਲ ਚੱਲੋ ਵੀ ਅਸੀਂ ਇਕੱਲੇ ਕੀ ਕਰਨਾ ਵਾ। ਮੈਂ ਵੀ ਕੋਈ ਗੱਲ ਨਹੀਂ ਆ, ਮੇਰੇ ਕੋਲ ਆਉਣ, ਮੈਂ ਤਿਆਰ ਆ ਜੀ, ਮੇਰੇ ਮੈਂਬਰ ਤਿਆਰ ਆ, ਕੋਈ ਗੱਲ ਨਹੀਂ, ਜਿੱਦਾਂ ਵੀ ਆਪਾਂ ਰਲ ਮਿਲ ਕੇ ਪਿੰਡ ਦੇ ਕੰਮ ਕਰੀਏ। ਜਿੰਨਾ ਵੋਟਾਂ ਪਾਈਆਂ ਜੀ ਉਹਨਾਂ ਦੇ ਵੇਖੋ ਆਣ ਕੇ ਇਹਨਾਂ ਦੇ ਘਰ ਵੀ ਬੋਲਣਾ ਤੇ ਮੇਰੇ ਘਰੇ ਵੀ ਬੋਲਣਾ ਵਾ ਜੀ। ਅਸੀਂ ਤਾਂ ਫਿਰ ਵੀ ਆਪਣੇ ਛੋਟੇ ਮੋਟੇ ਕੰਮ ਜੀ ਆਪਣੇ ਜਾਰੀ ਰੱਖਣੇ ਆ ਜੀ, ਨਿੱਕੇ ਮੋਟੇ, ਕੋਈ ਰਾਸ਼ਨ ਕਾਰਡ ਦਾ ਹੋ ਗਿਆ ਜੀ, ਕੋਈ ਕਿਸੇ ਦਾ ਆਧਾਰ ਕਾਰਡ ਦਾ ਹੋ ਗਿਆ ਜੀ। ਹੁਣ ਆਹ ਥੋੜ੍ਹੇ ਦਿਨ ਹੋਏ ਜੀ, ਵੇਖੋ ਫਿਰ ਸਟੇਡੀਅਮ ਆ ਸਾਡੇ ਉੱਥੇ ਜੀ ਕਲੋਨੀਆਂ 'ਚ ਬਣਿਆ, ਜਿੱਥੇ ਤੁਸੀਂ ਕੱਲ੍ਹ ਗਏ ਹੋ।
ਠੀਕ ਹੈ ਜੀ, ਉੱਥੇ ਸਾਰੀ ਸਫਾਈ ਕਰਵਾਈ ਜੀ। ਵੇਖੋ, ਅਸੀਂ ਉਹ ਕੋਲੋਂ ਪੈਸੇ ਮਤਲਬ ਵੀ ਮੈਂ ਦਿੰਦਾ ਜੀ, ਕੋਈ ਦਿਹਾੜੀਦਾਰਾਂ ਨੂੰ ਕੋਈ 2000 ਹੋਵੇ, 3000 ਹੋਵੇ, ਪਰ ਮੈਂ ਇਹ ਆ ਵੀ ਮੈਂ ਕਿਸੇ ਕਾਪੀ 'ਤੇ ਨਹੀਂ ਜੀ ਲਿਖਦਾ ਜੀ। ਇਹ ਮੈਂ ਬਸ ਆਪਣੇ ਕੋਲੋਂ ਕਰ ਰਿਹਾ ਜੀ, ਜੋ ਵੀ ਹੈਗੀ ਆ ਸੇਵਾ ਦਾ ਕੰਮ ਜੀ।
ਬੱਲੀ, ਲਾਸਟ ਸਵਾਲ, ਇੱਕ ਜਿਹੜਾ ਛੱਪੜ ਦਾ ਮੁੱਦਾ ਬੜਾ ਜਿਹੜਾ ਇੱਥੇ ਭਖਿਆ ਆ, ਲੋਕਾਂ ਵੱਲੋਂ ਕਿਹਾ ਆ ਕਿ ਛੱਪੜ ਦੇ ਵਿੱਚ ਝਾੜੀਆਂ ਜਿਹੜੀਆਂ ਵੱਧ ਰਹੀਆਂ, ਜੜੀ ਬੂਟੀਆਂ ਵੱਧ ਰਹੀਆਂ ਨੇ, ਇੱਥੇ ਜਾਨਵਰਾਂ ਦੇ ਵੀ ਹੋ ਸਕਦੇ, ਸੱਪ ਵਗੈਰਾ ਵੀ ਘੁੰਮਦੇ ਨੇ, ਤੇ ਜਿਹਦੇ ਨਾਲ ਬੱਚਿਆਂ ਨੂੰ ਵੀ ਕਈ ਵਾਰੀ ਨੁਕਸਾਨ ਹੋ ਸਕਦਾ ਹੈ।
ਵੇਖੋ ਜੀ, ਜਿਹੜੀ ਛੱਪੜ ਦੀ ਸਮੱਸਿਆ ਉਹ ਤਾਂ 10 ਸਾਲ ਤੋਂ ਚੱਲਣ ਦੀ ਆ ਜੀ। 10 ਸਾਲ ਇਹ 15 ਸਾਲ ਸਰਪੰਚ ਰਹੇ ਜੀ। ਆਪਣੇ ਉਦੋਂ ਜੀ ਅਕਾਲੀ ਦਲ ਦੀ ਸਰਕਾਰ ਸੀ ਜੀ, ਜੋਸ਼ੀ ਜੀ ਮਿਨਿਸਟਰ ਰਹੇ ਜੀ। ਉਹ ਤੇ ਜੋ ਮਰਜ਼ੀ ਕਰ ਸਕਦੇ ਸੀ ਜੀ, ਉਹ ਛੱਪੜ ਨੂੰ ਗਰਾਊਂਡ ਬਣਾ ਸਕਦੇ ਸੀ, ਗਰਾਊਂਡ ਨੂੰ ਛੱਪੜ ਬਣਾ ਸਕਦੇ ਸੀ ਜੀ, ਜੋ ਮਰਜ਼ੀ, ਮਤਲਬ ਵੀ ਉਹਨਾਂ ਕੋਲ ਇੰਨਾ ਰੁਪਈਆ ਜਾਂ ਕੁਛ ਪਿੱਛੋਂ ਉਹਨਾਂ ਨੂੰ ਗ੍ਰਾਂਟਾਂ ਆਉਂਦੀਆਂ ਸੀ, ਇਹ ਉਹਨਾਂ ਦੇ ਨਾਲ ਰਿਲੇਟਡ ਰਹੇ ਨੇ, ਜੋ ਮਰਜ਼ੀ ਛੱਪੜ ਦਾ ਉਦੋਂ ਕਿਉਂ ਨਹੀਂ ਇਹਨਾਂ ਨੇ ਕੀਤਾ ਜੀ 15 ਸਾਲ? ਅੱਜ 5 ਕੁ ਮਹੀਨੇ ਹੋਏ ਆ ਜੀ ਮਤਲਬ ਪੰਚਾਇਤ ਬਣੀ ਨੂੰ ਤੇ ਇਹਨਾਂ ਨੇ ਛੱਪੜ ਦਾ ਇਸ਼ੂ ਚੁੱਕਣਾ ਸ਼ੁਰੂ ਕਰਤਾ ਜੀ। ਉਦੋਂ ਤੇ ਇਹਨਾਂ ਕੁਛ ਕੀਤਾ ਨਹੀਂ ਜੀ।
ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਨੇ
ਨਹੀਂ, ਲੋਕਾਂ ਨੂੰ, ਲੋਕ ਇਹ ਨਹੀਂ ਕਹਿ ਰਹੇ ਵੀ 2 ਮਹੀਨਿਆਂ ਤੋਂ ਨਹੀਂ ਕਰ ਰਹੇ, ਉਹ ਇਹ ਕਹਿ ਰਹੇ ਵੀ 15 ਸਾਲ ਤੋਂ ਕਿਉਂ ਨਹੀਂ ਕੀਤਾ ਜੀ। ਤੁਸੀਂ ਫਿਰ ਕਿਸੇ ਆਮ ਪਬਲਿਕ ਦੀ ਜਾਂ ਕਿਸੇ ਦੀ ਬਾਈਟ ਲੈ ਕੇ ਵੇਖ ਲਿਓ, ਉਹਨਾਂ ਨੂੰ ਪੁੱਛੋ, ਇਹ 15 ਸਾਲ ਤੋਂ ਛੱਪੜ ਦੀ ਸਮੱਸਿਆ ਚੱਲ ਰਹੀ ਹੈ ਜੀ, ਉਦੋਂ ਤੇ ਇਹਨਾਂ ਕੀਤਾ ਨਹੀਂ ਜੀ ਕੁਛ ਵੀ।
ਤੇ ਤੁਹਾਡੀ ਹੁਣ ਸਰਕਾਰ ਹੈ, ਤੁਹਾਡੇ ਵੱਲੋਂ ਕੋਈ ਐਕਸ਼ਨ ਲਿਆ ਜਾਵੇਗਾ, ਛੱਪੜ ਦੇ ਬਾਰੇ ਸੋਚਿਆ ਜਾਵੇਗਾ ਜੀ?
ਵੇਖੋ ਜੀ, ਮੈਂ ਆ ਜਿਸ ਪਿੰਡ 'ਚ ਰਹਿ ਰਿਹਾ ਜੀ, ਇਹ ਮੇਰਾ ਪਿੰਡ ਆ ਨੌਸ਼ਹਿਰਾ, ਮੇਰੇ ਨਾਲ ਹੀ ਉਹ ਵੀ ਮੇਰੀ ਪੰਚਾਇਤ 'ਚ ਆ, ਨੌਸ਼ਹਿਰਾ ਕਲੋਨੀ ਆ। ਮੈਂ ਜਦੋਂ ਵੀ ਕਿਸ ਅਫਸਰ ਨਾਲ ਜਾਂ ਆਮ ਲੀਡਰ, ਆਮ ਪਾਰਟੀ ਦੇ ਲੀਡਰ ਨਾਲ ਗੱਲ ਕਰਦਾ ਜੀ, ਮੈਂ ਪਹਿਲ ਦੇ ਆਧਾਰ 'ਤੇ ਨੌਸ਼ਹਿਰਾ ਕਲੋਨੀਆਂ ਨੂੰ ਪਹਿਲ ਦੇ ਕੇ ਰੱਖਦਾ। ਮੈਂ ਕਿਹਾ ਮੇਰੇ ਪਿੰਡ ਵਿੱਚ ਕੋਈ ਕੰਮ ਹੋਵੇ ਨਾ ਹੋਵੇ, ਨੌਸ਼ਹਿਰਾ ਕਲੋਨੀਆਂ ਦੇ ਪਹਿਲੋਂ ਪਹਿਲ ਦੇ ਆਧਾਰ 'ਤੇ ਕੰਮ ਕਰਨੇ ਆ, ਕਰਨੇ ਵੀ ਆ ਅਤੇ ਕੀਤੇ ਵੀ ਜਾਣਗੇ ਜੀ। ਇਹ ਥੋੜ੍ਹੇ ਦਿਨਾਂ ਦੇ ਵਿੱਚ, ਕੋਈ ਗੱਲ ਨਹੀਂ, ਇਹਦੀ ਰਿਪੋਰਟ ਤੁਹਾਡੇ ਕੋਲ ਥੋੜ੍ਹੇ ਦਿਨਾਂ 'ਚ ਵਿੱਚ ਤੁਹਾਨੂੰ ਮਿਲ ਜੂਗੀ ਜੀ।
ਹੋਰ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਜੇ ਲੋਕ?
ਅਪੀਲ ਆ ਜੀ, ਵੇਖੋ, ਲੋਕਾਂ ਨੂੰ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਕਿਸੇ ਗੱਲ ਦੀ ਨਹੀਂ। ਜੇ ਤੁਸੀਂ ਸਾਡੇ ਮੈਂਬਰਾਂ ਨੂੰ ਵੋਟਾਂ ਪਾਈਆਂ ਜਾਂ ਸਾਨੂੰ ਵੋਟਾਂ ਪਾਈਆਂ ਜਾਂ ਤੁਸੀਂ ਸਾਡੇ ਮੈਂਬਰਾਂ ਨੂੰ ਜਿਤਾਇਆ ਵਾ, ਤਾਂ ਕੋਈ ਗੱਲ ਨਹੀਂ, ਇਹਦਾ ਮੁੱਲ ਜ਼ਰੂਰ ਅਸੀਂ ਮੋੜਾਂਗੇ। ਕੋਈ ਗੱਲ ਨਹੀਂ ਜੀ, ਤੁਹਾਡੇ ਸਾਰੇ ਕੰਮ ਹੋਣਗੇ, ਨਿੱਕੇ ਤੋਂ ਲੈ ਕੇ ਵੱਡੇ ਤੱਕ ਸਾਰੇ ਕੰਮ ਹੋਣਗੇ, ਗਲੀਆਂ ਹੋਣ, ਨਾਲੀਆਂ ਹੋਣ, ਜੋ ਮਰਜ਼ੀ ਹੋਵੇ ਜੀ। ਕੁਛ ਪੈਸੇ ਅਸੀਂ ਕੋਲੋਂ ਵੀ ਲਾਉਣੇ ਹੋਣਗੇ, ਕੋਈ ਗੱਲ ਨਹੀਂ, ਅਸੀਂ ਕੋਲੋਂ ਵੀ ਲਾਵਾਂਗੇ। ਕੋਈ ਲੱਖ, 2 ਲੱਖ, 3 ਲੱਖ ਲੱਗੂਗਾ ਜੀ, ਜ਼ਰੂਰ ਕੋਲੋਂ ਲਾਵਾਂਗੇ। ਪਹਿਲ ਦੇ ਆਧਾਰ 'ਤੇ ਸੀਵਰ ਦੀ ਸਮੱਸਿਆ ਨੂੰ ਮੈਂ ਜ਼ਰੂਰ ਹੱਲ ਕਰਾਂਗਾ ਜੀ। ਉਹਦੇ ਵਾਸਤੇ ਭਾਵੇਂ ਮੈਨੂੰ ਕੋਲੋਂ ਪੈਸੇ ਲਾਉਣੇ ਪੈਣ ਜੀ, ਮੈਂ ਲਾਵਾਂਗਾ, ਕੋਈ ਗੱਲ ਨਹੀਂ।
ਧੰਨਵਾਦ। ਇਹ ਸਨ ਬੱਲੀ ਜੀ, ਪੰਚਾਇਤ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਥੋੜ੍ਹੇ ਸਮੇਂ ਤੱਕ ਜਿਹੜਾ ਆ ਇਹ ਪਿੰਡ ਦੇ ਜਿਹੜੇ ਵਿਕਾਸ ਕਾਰਜ ਨੇ ਉਹਨਾਂ ਨੂੰ ਜਲਦ ਹੀ ਸ਼ੁਰੂ ਕਰਾ ਦਿੱਤਾ ਜਾਵੇਗਾ। ਤਾਂ ਇੱਕ ਜਿਹੜਾ ਮੁੱਦਾ ਇਹ ਛੱਪੜ ਦਾ, ਉਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਆਮ ਪਾਰਟੀ ਦੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਦੇ ਧਿਆਨ ਦੇ ਵਿੱਚ ਜਿਹੜਾ ਮਾਮਲਾ ਲਿਆਂਦਾ ਆ, ਤਾਂ ਉਹਦਾ ਵੀ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ reporter Vinod Kumar.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.